ਮਾਰਕੀਟ ਦੇ ਵਿੱਚ ਮਿਲਣ ਵਾਲੇ ਆਇਲੀ ਚਿਪਸ ਤਾਂ ਤੁਸੀਂ ਬਹੁਤ ਖਾਂਦੇ ਹੋ ਤੇ ਪ੍ਰੋਸੈਸਡ ਜਿਹੜੇ ਕਿ ਪੈਕਿੰਗ ਕੀਤੇ ਹੁੰਦੇ ਨੇ, ਉਹ ਵੀ ਚਿਪਸ ਤੁਸੀਂ ਖਾਂਦੇ ਹੋ, ਕਿਉਂਕਿ ਆਲੂ ਦੇ ਨਾਲ ਬਣੀਆਂ ਹੋਈਆਂ ਬਹੁਤ ਚੀਜ਼ਾਂ ਹੁੰਦੀਆਂ ਨੇ ਜੋ ਹਰ ਕਿਸੇ ਨੂੰ ਪਸੰਦ ਹੁੰਦੀਆਂ ਨੇ ਤੇ ਸ਼ਾਇਦ ਤੁਹਾਨੂੰ ਵੀ ਪਸੰਦ ਹੋਵੇ। ਲੇਕਿਨ ਅੱਜ ਅਸੀਂ ਗੱਲ ਕਰਾਂਗੇ ਬਿਨਾਂ ਆਇਲ ਦੇ ਤੁਸੀਂ ਚਿਪਸ ਕਿਵੇਂ ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਆਲੂਆਂ ਨੂੰ ਚੰਗੀ ਤਰ੍ਹਾਂ ਧੋ ਕੇ ਛਿਲਕਾ ਉਤਾਰ ਲਓ। ਹੁਣ ਆਲੂਆਂ ਨੂੰ ਬਹੁਤ ਹੀ ਪਤਲੇ ਪਤਲੇ ਸਲਾਈਸਾਂ ਦੇ ਵਿੱਚ ਕੱਟੋ। ਜਿੰਨਾ ਪਤਲਾ ਸਲਾਈਸ ਹੋਵੇਗਾ, ਓਨਾ ਚਿਪਸ ਓਨਾ ਹੀ ਕੁਰਕੁਰਾ ਹੋਵੇਗਾ। ਤੁਸੀਂ ਚਾਹੋ ਤਾਂ ਸਲਾਈਸਰ ਦੀ ਵੀ ਵਰਤੋਂ ਕਰ ਸਕਦੇ ਹੋ। ਹੁਣ ਕੱਟੇ ਹੋਏ ਆਲੂਆਂ ਦੇ ਸਲਾਈਸਾਂ ਨੂੰ ਇੱਕ ਬਰਤਨ ਦੇ ਵਿੱਚ ਠੰਡੇ ਪਾਣੀ ਦੇ ਵਿੱਚ 10 ਤੋਂ 15 ਮਿੰਟ ਲਈ ਭਿਗੋ ਕੇ ਰੱਖ ਲਓ। ਇਸ ਦੇ ਨਾਲ ਆਲੂ ਦਾ ਵੱਧ ਜਿਹੜਾ ਕਿ ਸਟਾਰਚ ਨਿਕਲ ਜਾਵੇਗਾ, ਯਾਨੀ ਕਿ ਗਿੱਲਾਪਨ ਹੋਵੇਗਾ, ਉਹ ਨਿਕਲ ਜਾਵੇਗਾ, ਜਿਸ ਦੇ ਨਾਲ ਚਿਪਸ ਹੋਰ ਵੀ ਕ੍ਰਿਸਪੀ ਬਣਨਗੇ। ਕਰੀਬ 15 ਮਿੰਟ ਬਾਅਦ ਆਲੂਆਂ ਨੂੰ ਪਾਣੀ ਦੇ ਵਿੱਚੋਂ ਕੱਢ ਲਓ ਅਤੇ ਕੱਪੜੇ ਜਾਂ ਫਿਰ ਪੇਪਰ ਟਾਵਲ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਸੁਕਾ ਲਓ। ਧਿਆਨ ਰੱਖੋ ਕਿ ਸਲਾਈਸ ਪੂਰੀ ਤਰ੍ਹਾਂ ਸੁੱਕੇ ਹੋਣ, ਨਹੀਂ ਤਾਂ ਪਕਾਉਂਦੇ ਸਮੇਂ ਚਿਪਸ ਨਰਮ ਰਹਿ ਜਾਣਗੇ। ਹੁਣ ਸੁੱਕੇ ਹੋਏ ਆਲੂ ਦੇ ਸਲਾਈਸਾਂ ਦੇ ਉੱਤੇ ਨਮਕ, ਕਾਲੀ ਮਿਰਚ ਅਤੇ ਲਾਲ ਮਿਰਚ ਪਾਊਡਰ ਛਿੜਕੋ। ਚਾਹੋ ਤਾਂ ਨਿੰਬੂ ਦਾ ਰਸ ਵੀ ਮਿਲਾ ਸਕਦੇ ਹੋ। ਇਸ ਦੇ ਨਾਲ ਚਿਪਸ ਦੇ ਵਿੱਚ ਹਲਕਾ ਚਟਕਾਰਾ ਸਵਾਦ ਆਵੇਗਾ।